ਪੰਜਾਬ ਦੇ ਅਸੀਂ ਤਿੰਨ ਸ਼ਹਿਰ ਚੁਣੇ ਨੇਗੇ ਸ੍ਰੀ ਅਮਰਸਰ ਸਾਹਿਬ ਜਲੰਧਰ ਤੇ ਲੁਧਿਆਣਾ ਤਿੰਨ ਵੱਡੇ ਜਿਹੜੇ ਸ਼ਹਿਰ ਨੇਗੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਸਰਕਾਰ ਨੇ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਦੇ ਅੰਦਰ ਅਸੀਂ ਬਿਸ਼ਪ ਪੱਦਰੀ ਵਰਲਡ ਲੈਵਲ ਦੀਆਂ ਜੜੀਆਂ ਸੜਕਾਂ ਦਾ ਵਿਕਾਸ ਕਰਾਂਗੇ ਬਿਸ਼ੇਪਧਰੀ ਸੜਕਾਂ ਜਿਹੜੀਆਂ ਬਣਾਈਆਂ ਜਾਣਗੀਆਂ ਜਿਨ੍ਹਾਂ ਦੇ ਅੰਦਰ ਬੈਂਚ, ਸਟ੍ਰੀਟ ਲੈਟਾਂ, ਬੱਸ ਸਟੈਂਡ ਵੈਸਿਕ ਜਿਹੜਾ ਇਨਫਰਾਸਟ੍ਰਕਚਰ ਹੁੰਦਾਗਾ ਜੋ ਵਰਲਡ ਲੈਵਲ ਦਾਗਾ ਉਹ ਅਸੀਂ ਕ੍ਰੀਏਟ ਕਰਾਂਗੇ ਕਿਉਂਕਿ ਇਹ ਨਹੀਂ ਕਿ ਪੰਜਾਬ ਦੇ ਅੰਦਰ ਇੰਜੀਨੀਅਰ ਨਹੀਂ ਸੀਗੇ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਬਹੁਤ ਵੱਡੇ ਵੱਡੇ ਆਰਕੀਟੈਕਚਰ ਨੇਗੇ ਬਹੁਤ ਵੱਡੇ ਵੱਡੇ ਇੰਜੀਨੀਅਰ ਨੇਗੇ ਪਰ ਲੇਕਿਨ ਪੰਜਾਬ ਦੇ ਅੰਦਰ ਪੁਰਾਣੀਆਂ ਸਰਕਾਰਾਂ ਦੀ ਨਾ ਕਾလီਦਰ ਬੀਜੇਪੀ ਕੋਲੇ ਨਾ ਕਾਂਗਰਸ ਪਾਰਟੀ ਕੋਲੇ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਨੀਤੀ ਨਹੀਂ ਸੀ ਕੋਈ ਵੀ ਉਹਨਾਂ ਦਾ ਵਿਜ਼ਨ ਨਹੀਂ ਸੀਗਾ ਕਿ ਅਸੀਂ ਪੰਜਾਬ ਦੇ ਅੰਦਰ ਖਾਸ ਕਰਕੇ ਜੇ ਮੈਂ ਸ਼ਹਿਰੀ ਖੇਤਰਾਂ ਦੀ ਗੱਲ ਕਰਾਂ ਉਹਨਾਂ ਦੇ ਅੰਦਰ ਸੜਕੀ ਜਿਹੜੀ ਆਵਾਜਾਈ ਆ ਜਾਂ ਰੋਡ ਇਨਫਰਾਸਟ੍ਰਕਚਰ ਆਗਾ ਉਹਨੂੰ ਵਧੀਆ ਢੰਗ ਨਾਲ ਬੜਾ ਸਕੀਏ ਇਹੀ ਕਾਰਨ ਹੈ ਕਿ ਅੱਜ ਜੋ ਤੁਸੀਂ ਸ਼ਹਿਰਾਂ 'ਚ ਲੰਘਦੇ ਆਂਗੇ ਕਿਤੇ ਜਾਮ ਲੱਗਦੇ ਨੇਗੇ ਕਿਤੇ ਨਜ਼ਾਇਜ਼ ਕਬਜ਼ੇ ਹੋਏ ਹੋਏ ਨੇਗੇ ਬਹੁਤ ਬੁਰਾ ਹਾਲ ਹੁੰਦਾ ਹੈਗਾ ਸ਼ਹਿਰਾਂ ਦੇ ਅੰਦਰ ਸੋ ਉਹਨੂੰ ਠੀਕ ਕਰਨ ਦੇ ਲਈ ਇੱਕ ਵੱਡਾ ਜਿਹੜਾ ਦਿਲਾ ਉਹ ਸਰਦਾਰ ਭਗਵੰਤ ਸਿੰਘ ਮਾਨ ਸਾਡੀ ਸਰਕਾਰ ਨੇ ਦਿਖਾਇਆਗਾ ਸੋ ਇੱਕ ਨਜ਼ਰੀਆ ਜਿਹੜਾ ਪੰਜਾਬ ਦੇ ਲੋਕਾਂ ਦਾ ਬਦਲੂਗਾ ਕਿ ਕਿਸ ਤਰ੍ਹਾਂ ਪੰਜਾਬ ਦੇ ਦੇ ਸ਼ਹਿਰ ਨੇ ਉਹਨਾਂ ਦੇ ਸ਼ਹਿਰਾਂ ਦੇ ਸੜਕਾਂ ਜਿਹੜੀਆਂ ਨੇਗੀਆਂ ਉਹ ਵੀ ਵਿਸ਼ਵ ਪੱਧਰੀ ਹੋਣਗੀਆਂ ਇਸ ਪ੍ਰੋਜੈਕਟ ਦੇ ਦੀਨ ਪਹਿਲਾਂ ਜਿਹੜੇ ਅਸੀਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਤਿੰਨ ਸ਼ਹਿਰ ਚੁਣੇ ਗਏ ਨੇਗੇ ਔਰ ਤਿੰਨਾਂ ਸ਼ਹਿਰਾਂ ਦਾ ਅਸੀਂ ਲਗਭਗ 42 ਕਿਲੋਮੀਟਰ ਦਾ 42 ਕਿਲੋਮੀਟਰ ਜਿਹੜਾ ਅਸੀਂ ਰੋਡ ਇਨਫਰਾਸਟ੍ਰਕਚਰ ਜਿਹੜਾ ਵਰਲਡ ਕਲਾਸ ਬਣਾਉਣਾਗਾ ਔਰ ਉਸ ਬਾਅਦ ਜਦੋਂ ਇਹਦੇ ਰਿਜ਼ਲਟ ਆਉਣਗੇ ਨਤੀਜੇ ਆਉਣਗੇ ਔਰ ਲੋਕਾਂ ਦੀ ਫੀਡਬੈਕ ਤੋਂ ਬਾਅਦ ਇਸ ਪ੍ਰੋਜੈਕਟ ਨੂੰ ਅਸੀਂ ਪੰਜਾਬ ਦੇ ਲੈਵਲ ਤੇ ਲੈ ਕੇ ਜਾਵਾਂਗੇ ਯਾਨੀ ਇਹ ਤਾਂ ਐਕਸਪੈਂਸ਼ਨ ਕਰਾਂਗੇ ਵੱਡੇ ਲੈਵਲ ਤੇ ਇਹਨੂੰ ਬਣਾਵਾਂਗੇ ਇਹਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਸੜਕ ਦਾ ਜਿਹੜਾ ਮੋੜ ਡਿਜ਼ਾਈਨ ਬਣਾਉਣਾਗਾ ਜਿਹੜੀ ਆਲਰੇਡੀ ਸੜਕ ਬਣੀ ਆ ਉਹਦਾ ਡਿਜ਼ਾਈਨ ਬਣਾਉਣਾਗਾ ਉਹਦੇ ਅੰਦਰ ਲੇਨਸ ਬਣਾਉਣੀਆਂ ਨੇ ਕਿਆਂ ਕਿ ਆ ਪੈਦਲ ਤੁਰ ਕੇ ਜਾਊਗਾ ਜਿਹੜਾ ਪੈਦਲ ਆ ਪੈਡੈਸਟੀਰੀਅਨ ਆਗਾ ਉਹ ਇਸ ਤੇ ਚੱਲੂਗਾ ਸਾਈਕਲ ਵਾਲਾ ਇਸ ਤੇ ਚੱਲੂਗਾ বাস ਟਰੱਕ ਜਿਹੜਾ ਵੀ ਵਾਹਕਲ ਆ ਜਿਹੜਾ ਵੀ ਅਲਾਊਡ ਆ ਉਸ ਏਰੀਏ ਦੇ ਅੰਦਰ ਜਾਣ ਲਈ ਉਹ ਵਾਹਨ ਜਿਹੜਾ ਉਹਦੀ ਸਪੇਸ ਜਿਹੜੀ ਆ ਨਿਰਧਾਰਤ ਕੀਤੀ ਜਾਊਗੀ ਉਹਦੇ ਲਈ ਅਸੀਂ ਇੱਕ ਨਵਾਂ ਡਿਜ਼ਾਈਨ ਜਿਹੜਾ ਉਹ ਤਿਆਰ ਕਰਾਵਾਂਗੇ ਔਰ ਘਟੋ ਘਟ ਹਰੇਕ 3 ਮਹੀਨਿਆਂ ਬਾਅਦ ਉਹਦੀ ਰੀ ਲਾਈਨਿੰਗ ਹੋਇਆ ਕਰੂਗੀ ਯਾਨੀ ਕਿ 3 ਮਹੀਨਿਆਂ ਬਾਅਦ ਇਹ ਡਿਜ਼ਾਈਨ ਹੋਇਆ ਕਰੂਗਾ ਕਿ ਆਹ ਲਾਈਨ ਜਿਹੜੀ ਆ ਕਿਉਂਕਿ ਨਹੀਂ ਤਾਂ ਕਈ ਵਾਰ ਜ ਰੋਡ ਤੇ ਚੱਲਦੇ ਆ ਉਹ ਫੇਟ ਹੋ ਜਾਂਦੀ ਆ ਉਹ ਮਿਟ ਜਾਂਦੀ ਆ ਤਿੰਨਾਂ ਮਹੀਨਿਆਂ ਬਾਅਦ ਦੁਬਾਰਾ ਜਿਹੜਾ ਮਾਰਕ ਹੋਇਆ ਕਰੂ ਵਾਈਟ ਜਿਹੜੀ ਪੱਟੀ ਆ ਉਹ ਬਣਾਈ ਜਾਇਆ ਕਰੂ ਹੋਏ ਇੱਕ ਵਾਰ ਪੇਂਟ ਹੋਇਆ ਕਰੂ ਤਾਂ ਕਿ ਜਿਹੜੀ ਸਾਈਕਲ ਲੇਨ ਆ ਉਹ ਸਾਈਕਲ ਲਈ ਰਹੇ ਔਰ ਦੇ ਨਾਲ ਦੀ ਨਾਲ ਕਿਉਂਕਿ ਜਿਹੜੀਆਂ ਗਲੀਆਂ ਬਣੀਆਂ ਨੇਗੀਆਂ ਜਿਹੜੀਆਂ ਸੜਕਾਂ ਬਣੀਆਂ ਨੇਗੀਆਂ ਉਹਨਾਂ ਦੇ ਨਾਲ ਗਲੀਆਂ ਦੇ ਨਾਲ-ਨਾਲ ਨਾਲੀਆਂ ਵੀ ਬਣੀਆਂ ਹੋਣਾਂ ਲੱਗੀਆਂ ਸੀਵਰੇਜ ਸਿਸਟਮ ਵੀ ਬਣਿਆ ਹੋਇਆਗਾ ਜਾਂ ਹੋਰ ਇਲੈਕਟ੍ਰਿਸਿਟੀ ਪੋਲ ਵੀ ਲੱਗੇ ਹੋਏ ਨੇਗੇ ਜਾਂ ਹੋਰ ਕਾਫੀ ਸਾਰਾ ਅਦਰ ਡਿਪਾਰਟਮੈਂਟ ਦਾ ਜਿਹੜਾ ਫੈਸਿਲਿਟੀਆਂ ਜਿਹੜੀਆਂ ਜੁੜੀਆਂ ਹੋਣ ਲੱਗੀਆਂ ਉਹਨਾਂ ਸਾਰੀਆਂ ਨੂੰ ਉਹਨਾਂ ਸਾਰੀਆਂ ਨੂੰ ਅਸੀਂ ਦੁਬਾਰਾ ਰੀਡਿਜ਼ਾਈਨ ਕਰਾਂਗੇ ਤਾਂ ਕਿ ਉੱਥੇ ਕੋਈ ਡਰੇਨੇਜ ਦੀ ਸਮੱਸਿਆ ਨਾ ਰਹੇ ਤਾਂ ਕਿ ਉੱਥੇ ਕਿਤੇ ਸਲੱਜ ਵਾਟਰ ਗੰਦੇ ਪਾਣੀ ਦੀ ਸਮੱਸਿਆ ਨਾ ਰਹੇ ਤਾਂ ਕਿਉਂਕਿ ਨਹੀਂ ਇਹ ਪੋਜੀਸ਼ਨ ਹੋਏ ਦੇ ਕਈ ਵਾਰ ਅਸੀਂ ਦੇਖਦੇ ਆਂਗੇ ਕਿ ਉੱਥੇ ਕਿ ਕਈ ਵਾਰ ਉੱਥੇ ਕੀ ਹੁੰਦਾਗਾ ਕਿ ਤੁਹਾਨੂੰ ਉੱਥੇ ਸੜਕ ਬਣ ਜਾਂਦੀ ਆ ਬਾਅਦ ਫੁੱਟਦੇ ਨੇ ਕਿ ਉਹ ਖਰਾਬ ਹੋ ਜਾਂਦੀ ਹੈਗੀ ਸੋ ਉੱਪਰ ਪਾਣੀ ਦਾ ਉੱਪਰ ਫਲੋ ਹੋ ਜਾਂਦਾਗਾ ਜਾਂ ਬਾਰਿਸ਼ ਦੇ ਨਾਲ ਸੜਕ ਟੁੱਟ ਜਾਂਦੀ ਆ ਉਹਦਾ ਸਾਰਾ ਇੱਕ ਡਿਜ਼ਾਈਨ ਬਣੂਗਾ ਔਰ ਇਹਦੇ ਵਿੱਚ ਖਾਸ ਤੌਰ ਤੇ ਇਸ ਗੱਲ ਦਾ ਧਿਆਨ ਰੱਖਿਆ ਗਿਆ ਕਿ ਉੱਚ ਗੁਣਵਤਾ ਵਾਲੀ ਯਾਨੀ ਕਿ ਹਾਈ ਕੁਆਲਿਟੀ ਦੀਆਂ ਹਾਈ ਕੁਆਲਿਟੀ ਦੀਆਂ ਸੜਕਾਂ ਬਣ ਗਈਆਂ ਔਰ ਘੱਟੋ ਘੱਟ ਇਹ ਸੜਕ ਜਿਹੜੀ ਆ ਉਹਦੀ ਏਜ ਉਹਦੀ ਉਮਰ ਜਿਹੜੀ ਆ ਉਹ 10 ਸਾਲ ਅਸੀਂ ਨਿਰਧਾਰਤ ਕੀਤੀ ਆ 10 ਸਾਲ ਲਈ ਨਿਰਧਾਰਤ ਕਰਾਂਗੇ ਤਾਂ ਕਿ ਦੁਬਾਰਾ ਉਹ ਸੜਕ ਨੂੰ ਜਿਹੜਾ ਹੈਗਾ ਬਣਾਉਣ ਦੀ ਲੋੜ ਨਾ ਪਵੇ ਦਸ ਸਾਲ ਤੱਕ ਉਹ ਸੜਕ ਤੇ ਇਸੇ ਕਰਕੇ ਇਸੇ ਤਰ੍ਹਾਂ ਉਹਦੇ ਨਾਲ ਜਿਹੜੇ ਫੁੱਟਪਾਥ ਬਣਨਗੇ ਜਿਹੜੇ ਉਹਦੇ ਕੇਂਦਰੀ ਕਿਨਾਰੇ ਬਣਨਗੇ ਉਹਦੀ ਉਹਦੇ ਅੰਦਰ ਲੈਂਡਸਕੇਪਿੰਗ ਹੋਊਗੀ ਬਾਗਬਾਨੀ ਦੀ ਯੋਜਨਾ ਤਿਆਰ ਹੋਊਗੀ ਕਿ ਹਾਂ ਜਗਾ ਦੇ ਨਾਲ ਨਾਲ 4 ਫੁੱਟ 2 ਫੁੱਟ ਜੋੜਾ ਵੀ ਡਿਜ਼ਾਈਨ ਜਿਹੜਾ ਬਣੂਗਾ ਉਥੇ ਬਾਗਬਾਨੀ ਦੇ ਜਿਹੜੇ ਹੈਗੇ ਬੂਟੇ ਲਗਾਏ ਜਾਣਗੇ ਔਰ ਮੇਰਾ ਇਹਦੇ ਨਾਲ ਦੀ ਨਾਲ ਜਿਹੜੇ ਵਿਸ਼ੇ ਪੱਧਰੀ ਸੰਕੇਤ ਹੁੰਦੇ ਲਗੇ ਕਿ ਆ ਗਲੀ ਕਿਹੜੇ ਪਾਸੇ ਨੂੰ ਜਾਣੀ ਆ ਇਹਦਾ ਡਿਸਟੈਂਸ ਕਿੰਨਾਗਾ ਇਹ ਕਿੱਥੇ ਮੁੜਦੀ ਹੈ ਅੱਗੇ ਕਿਹੜੇ ਪਾਸੇ ਜਾਣੀ ਹੈ ਜਿਹੜੇ ਅੱਜਕੱਲ ਮੈਂ ਸਭ ਨੂੰ ਗੂਗਲ ਦੇ ਅੰਦਰ ਦਿੱਤੇ ਗਏ ਨੇ ਉਹ ਸਾਰੀਆਂ ਫੈਸਿਲਿਟੀਆਂ ਅਸੀਂ ਰੋਡ ਦੇ ਅੰਦਰ ਲਾਵਾਂਗੇ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਉਹ ਇਸ ਸੜਕ ਦੇ ਅੰਦਰ ਜਾਵੇ ਤਾਂ ਉਹਨੂੰ ਕੋਈ ਦਿੱਕਤ ਜਿਹੜੀ ਆ ਨਾ ਸਕੇ ਇਸੇ ਤਰੀਕੇ ਦਰਖਤਾਂ ਦੀ ਮੈਂ ਗੱਲ ਪਹਿਲਾਂ ਕੀਤੀ ਆ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਬਿਲਕੁਲ ਇੱਕ ਸਿਸਟਮ ਹੈ ਢੰਗ ਦੇ ਨਾਲ ਬਣਾਵਾਂਗੇ ਔਰ ਇਹਦੇ ਖਾਸ ਕਰਕੇ ਜੋ ਵੀ ਵਿਅਕਤੀ ਇਹਦਾ ਠੇਕੇਦਾਰ ਹੋਗਾ ਇਸ ਪ੍ਰੋਜੈਕਟ ਦੇ ਦੀਨ 10 ਸਾਲ 10 ਸਾਲ ਪੂਰੀ ਸਾਮ ਸੰਭਾਲ ਦਾ ਕੰਮ ਵੀ ਉਹਦੇ ਕੋਲੇ ਹੋਊਗਾ 10 ਸਾਲ ਮੇਨਟੇਨੈਂਸ ਜਿਹੜੀ ਆ ਉਸੇ ਠੇਕੇਦਾਰ ਕੋਲੇ ਰਹੂਗੀ ਔਰ ਜੇਕਰ ਕੋਈ ਸਮੱਸਿਆ ਆਉਂਦੀ ਆ ਕਿਸੇ ਵੀ ਕਿਸਮ ਦੀ ਸਮੱਸਿਆ ਆਵੇ ਉਸ ਰੋਡ ਦੇ ਉੱਤੇ ਤਾਂ ਤੁਰੰਤ ਉਹਨੂੰ ਠੀਕ ਕਰਨ ਦਾ ਉਹਦਾ ਮੇਨਟੇਨੈਂਸ ਦਾ ਕੰਮ ਜਿਹੜਾ ਉਹ ਠੇਕੇਦਾਰ ਕੋਲੇ ਹੋਊਗਾ ਔਰ ਉਹਦੇ ਕੋਲੇ ਵਿਸ਼ੇਪਦਰੀ ਉਪਕਰਨ ਹੋਣਗੇ ਇਹ ਨਹੀਂ ਕਿ ਉਹ ਕੋਈ ਡੰਗ ਟਪਾਉ ਸਿਸਟਮ ਨਾ ਚੱਲੇਗਾ ਉਹਦੇ ਕੋਲੇ ਅਸੀਂ ਇਨਸ਼ੋਰ ਕਰਾਂਗੇ ਕਿ ਉਹਦੇ ਕੋਲ ਜਿਹੜੇ ਇਕੁਪਮੈਂਟ ਨੇ ਜਿਹੜੀ ਉਹਦੀ ਮਸ਼ੀਨਰੀ ਆ ਉਹ ਵਰਲਡ ਕਲਾਸ ਹੋਣੀ ਚਾਹੀਦੀ ਆ ਇਹ ਨਾ ਹੋਵੇ ਕਿਤੇ ਉਹ ਜਿਹੜਾ ਟੁੱਟ ਜੇ ਇਹ ਅਸੀਂ ਮੈਸ ਪ੍ਰੋਜੈਕਟ ਦੀ ਤੁਹਾਨੂੰ ਅੱਗੇ ਰੂਪਰੇਖਾ ਦੱਸ ਰਿਆਂਗਾ ਕਿ ਇਹਨੂੰ ਅਸੀਂ ਤਿੰਨ ਪੜਾਅ 'ਚ ਮੁਕੰਮਲ ਕਰਾਂਗੇ ਇਸ ਪ੍ਰੋਜੈਕਟ ਨੂੰ ਤਿੰਨ ਪੜਾਵਾਂ 'ਚ ਮੁਕੰਮਲ ਕਰਾਂਗੇ ਪਹਿਲਾ ਸਭ ਤੋਂ ਪਹਿਲਾ ਹੈਗਾ ਕਿ ਡਿਜ਼ਾਈਨ ਦਾ ਡਿਜ਼ਾਈਨ ਦਾ ਡਿਜ਼ਾਈਨ ਦਾ ਪੜਾਅ ਹੈਗਾ ਡਿਜ਼ਾਈਨ ਤਿਆਰ ਕਰਨਾ ਇਹਦੇ ਵਿੱਚ ਅਸੀਂ ਨੈਸ਼ਨਲ ਲੈਵਲ ਦੇ ਕੌਮੀ ਪੱਧਰ ਦੇ ਇੰਟਰਨੈਸ਼ਨਲ ਲੈਵਲ ਦੇ ਕਮੰਤਰੀ ਪੱਦਰ ਤੇ ਯਾਨੀ ਕੌਮੀ ਤੇ ਕਮੰਤਰੀ ਪੱਦਰ ਦੇ ਜਿਹੜੇ ਚੋਟੀ ਦੇ ਸ਼ਹਿਰੀ ਯੋਜਨਾਕਾਰ ਹੁੰਦੇ ਨੇ ਜਿਹੜੇ ਡਿਜ਼ਾਈਨਰ ਹੁੰਦੇ ਨੇ ਜਿਹੜੇ ਆਰਕੀਟੈਕਚਰ ਹੁੰਦੇ ਨੇਗੇ ਅਸੀਂ ਉਹਨਾਂ ਦੀਆਂ ਸਿਮਾਵਾਂ ਲਵਾਂਗੇ ਔਰ ਇਹ ਪ੍ਰੋਸੈਸ 4 ਮਹੀਨੇ ਚੱਲੂਗਾ ਚੋਣ ਦਾ ਔਰ ਦੇ ਲਈ ਮੈਂ ਤੁਹਾਨੂੰ ਦੱਸ ਦਿਆਂ ਖੁਸ਼ਖਬਰੀ ਦੀ ਗੱਲ ਇਹ ਆ ਕਿ ਅੱਜ ਅਸੀਂ ਉਹ ਟੈਂਡਰ ਜਿਹੜਾ ਜਾਰੀ ਕਰ ਰਹੇ ਹਾਂਗੇ ਕਿ ਜਿਹਦੇ ਅੰਦਰ ਚੋਣ ਹੋਊਗੀ ਆਰਕੀਟੈਕਚਰ ਦੀ ਵਿਸ਼ੇ ਪੱਧਰੀ ਆਰਕੀਟੈਕਚਰ ਦੀ ਚੋਣ ਹੋਊਗੀ ਔਰ ਉਹ ਜਿਹੜਾ ਅੱਗੇ ਇਸ ਪ੍ਰੋਜੈਕਟ ਨੂੰ ਲੈ ਕੇ ਜਾਊਗਾ ਉਹਦੀ ਚੋਣ ਦਾ ਜਿਹੜਾ ਟੈਂਡਰ ਹੋਊਗਾ ਇਹ ਜਿਹੜਾ ਪ੍ਰੋਸੈਸ ਆ ਅੱਜ ਤੋਂ ਸਟਾਰਟ ਹੋਊਗਾ ਇਹ ਨਹੀਂ ਕਿ ਅਸੀਂ ਜਲਦੀ ਕਰਦੇ ਆ ਕਿਉਂਕਿ ਸਾਡਾ ਸਿਸਟਮ ਆ ਕਿ ਜਦੋਂ ਬਣੇ ਤਾਂ ਦੁਨੀਆ ਉਹਨਾਂ ਸੜਕਾਂ ਨੂੰ ਦੇਖਣ ਆਵੇ ਲੋਕ ਉਹਨਾਂ ਸੜਕਾਂ ਨੂੰ ਦੇਖਣ ਆਉਣ ਔਰ ਉਸ ਤੋਂ ਬਾਅਦ ਨਿਰਮਾਣ ਦਾ ਕੰਮ ਆ ਅਣੀ ਕੰਸਟਰਕਸ਼ਨ ਦਾ ਕੰਮ ਆ ਉਹ ਜਿਹੜਾ ਲਗਭਗ 8 ਮਹੀਨੇ ਚੱਲੂਗਾ ਔਰ ਉਸ ਬਾਅਦ ਇਹ ਤੇ ਰੱਖ-ਰਖਾਅ ਦੀ ਗੱਲ ਮੈਂ ਪਹਿਲੇ ਕੀਤੀ ਆ ਕਿ ਰੱਖ-ਰਖਾਅ ਦਾ ਸਿਲਸਿਲਾ ਵੀ ਇਹਦੇ ਇਸੇ ਟੈਂਡਰ ਚ ਹੋਊਗਾ ਕਿ 10 ਸਾਲ ਭਾਈ ਤੂੰ ਇਹਦਾ ਰੱਖ-ਰਖਾਅ ਕਰਨਾਗਾ ਮੇਨਟੇਨੈਂਸ ਕਰਨਾਗਾ ਸੋ ਮੈਂ ਅੱਗੇ ਤੁਹਾਨੂੰ ਹੋਰ ਵਿਸਤ੍ਰ ਜਾਣਕਾਰੀ ਦੇ ਰਿਹਾ ਵਿਸਥਾਰ ਸਹਿਤ ਕਿ ਕਿਸ ਤਰ੍ਹਾਂ ਅਮਰਸਰ ਸ਼ਹਿਰ ਦੀਆਂ ਸ੍ਰੀ ਅਮਰਸਰ ਸਾਹਿਬ ਸ਼ਿਫਤੀ ਦਾ ਘਰ ਸਾਡਾ ਜਿੱਥੇ ਮੈਂ ਸਮਝਦਾ ਦੁਨੀਆ ਪਾਰ ਦੇ ਲੋਕ ਆਕੇ ਗੁਰੂ ਸਾਹਿਬਾਨ ਦੇ ਦਰਸ਼ਨ ਕਰਨ ਦੇ ਲਈ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ ਦੁਨੀਆ ਭਰ ਦੇ ਲੋਕ ਆਉਂਦੇ ਨੇਗੇ ਸੋ ਉਸ ਸ਼ਹਿਰ ਨੂੰ ਅਸੀਂ ਸਭ ਤੋਂ ਵੱਧ ਪ੍ਰਾਇੋਰਟੀ ਦਿੱਤੀ ਆ ਫਸਟ ਨੰਬਰ ਤੇ ਰੱਖਿਆਗਾ ਔਰ ਲਗਭਗ 17.5 ਕਿਲੋਮੀਟਰ ਦੀਆਂ ਸੜਕਾਂ ਸ਼ਹਿਰ ਦੀਆਂ ਅੰਦਰੂਨੀ 17.5 ਕਿਲੋਮੀਟਰ ਦੀਆਂ ਸੜਕਾਂ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ ਜਿਦੇ ਅੰਦਰ ਪਹਿਲਾ ਰੋਡ ਆ ਮਜੀਠਾ ਰੋਡ ਜਿਹਨੂੰ 4S 4S ਦੇ ਨਾਲ ਬੋਲਿਆ ਜਾਂਦਾਗਾ 4S ਤੋਂ ਲੈ ਕੇ ਗੁਰੂ ਨਾਨਕ ਹਸਪਤਾਲ ਤੱਕ ਪੁਰਸ ਤੋਂ ਲੈ ਕੇ ਸ਼੍ਰੀ ਗੁਰੂ ਰਾਨਕ ਹਸਪੀਟਲ ਤੱਕ 3 ਕਿਲੋਮੀਟਰ ਕੋਰਟ ਰੋਡ ਜਿਹੜਾ ਅਦਾਲਤੀ ਰੋਡ ਆ ਕੋਰਟ ਰੋਡ ਰਿਆਲਟੋ ਚੌਂਕ ਤੋਂ ਲੈ ਕੇ ਕੁਇਨਜ਼ ਰੋਡ ਤੱਕ 1 ਕਿਲੋਮੀਟਰ ਹਾਲ ਗੇਟ ਦੇ ਬਾਹਰ ਸ਼ੁਭਮ ਰੋਡ ਸਰਕੂਲਰ ਸਰਕੂਲਰ ਰੋਡ ਜੋ ਚਾਰੇ ਗੇਟਾਂ ਨੂੰ ਜੋੜਦੀ ਆ ਉਹਦੀ 6 ਕਿਲੋਮੀਟਰ ਦੀ ਲੰਬਾਈ ਆ ਇਸੇ ਤਰੀਕੇ ਅਮਰਸਰ ਸ਼ੌਣੀ ਰੋਡ ਅਮਰਸਰ ਸ਼ੌਣੀ ਰੋਡ ਕਿਹਾ ਜਾਂਦਾ ਜਿਹੜਾ ਕਿ ਕੈਂਟ ਚੌਂਕ ਤੋਂ ਕਚਹਿਰੀ ਚੌਂਕ ਤੱਕ ਤੋਂ ਰਤਨ ਸਿੰਘ ਚੌਂਕ ਤੱਕ 1.5 ਕਿਲੋਮੀਟਰ ਇਸੇ ਤਰੀਕੇ ਰੇਸ ਕੋਰਸ ਰੋਡ ਦਸੌਂਦਾ ਸਿੰਘ ਰੋਡ ਤੋਂ ਲੈ ਕੇ ਲਾਰੈਂਸ ਰੋਡ ਤੋਂ ਕਪੂਰ ਰੋਡ ਤੱਕ 3 ਕਿਲੋਮੀਟਰ ਗੋਲ ਬਾਗ ਰੋਡ ਗੋਲ ਬਾਗ ਰੋਗ ਜਿਹੜਾ ਹੈਗਾ ਉਹਦੀ 1.5 ਕਿਲੋਮੀਟਰ ਜੀਟੀ ਰੋਡ ਜਿਹਨੂੰ ਭੰਡਾਰੀ ਪੁਲ ਤੋਂ ਲੈ ਕੇ ਹਾਲ ਗੇਟ ਤੱਕ 0.5 ਕਿਲੋਮੀਟਰ ਇਹ ਸ੍ਰੀ ਦਰਬਾਰ ਸਾਹਿਬ ਨੂੰ ਜੋੜਦਾ ਹੈਗਾ ਔਰ ਜਿਹੜਾ ਗੋਲ ਬਾਗ ਰੋਡ ਆ ਇਹ ਦੁਰਗਾਣਾ ਮੰਦਿਰ ਜਦੋਂ ਆਪਾਂ ਜਾਣਦੇ ਹਾਂ ਉਹਦੇ ਬਿਲਕੁਲ ਬਗਲ ਦੇ ਵਿੱਚ ਉਹਨੂੰ ਜੋੜਦਾਗਾ ਸੋ ਕੁੱਲ ਜਿਹੜੀ ਆ 17.5 ਕਿਲੋਮੀਟਰ ਦੀਆਂ ਸੜਕਾਂ ਅਸੀਂ ਆਇਡੈਂਟੀਫਾਈ ਕੀਤੀਆਂ ਨੇਗੀਆਂ ਦੇਖੀਆਂ ਨੇਗੀਆਂ ਕਿ ਜਿਹੜੀਆਂ ਇਸ ਪਹਿਲੇ ਪੜਾ ਦੇ ਪਹਿਲੇ ਪ੍ਰੋਜੈਕਟ ਦੇ ਅੰਦਰ ਅਸੀਂ ਅਮਰਸਰ ਦੀਆਂ ਆਇਡੈਂਟੀਫਾਈ ਕੀਤੀਆਂ ਨੇ ਬਣਨਗੀਆਂ ਇਹਦੇ ਨਾਲ ਹੀ ਲੁਧਿਆਣਾ ਲੁਧਿਆਣਾ ਦੀਆਂ 12.4 ਕਿਲੋਮੀਟਰ 12 ਕਿਲੋਮੀਟਰ ਤੋਂ ਵੱਧ ਯਾਨੀ ਲਗਭਗ 12.5 ਕਿਲੋਮੀਟਰ ਜਿਹੜੀਆਂ ਸੜਕਾਂ ਨੇਗੀਆਂ ਉਹ ਲੁਧਿਆਣੇ ਦੀ ਆਇਡੈਂਟੀਫਾਈ ਕੀਤੀਆਂ ਨੇਗੀਆਂ ਪੁਰਾਣੀ ਜੀਟੀ ਰੋਡ ਜਿਹੜੀ ਪੁਰਾਣੀ ਜੀਟੀ ਰੋਡ ਆ ਲੁਧਿਆਣੇ ਦਾ 6.5 ਕਿਲੋਮੀਟਰ ਜਿਹਨੂੰ ਆਪਾਂ ਸ਼ੇਰਪੁਰ ਚੌਂਕ ਤੋਂ ਬੁੱਢੇ ਨਾਲੇ ਤੱਕ ਵੀ ਕਹਿੰਦੇ ਆ ਸ਼ੇਰਪੁਰ ਚੌਂਕ ਤੋਂ ਬੁੱਢੇ ਨਾਲੇ ਤੱਕ ਉਹ 6.5 ਕਿਲੋਮੀਟਰ ਚੌੜਾ ਬਾਜ਼ਾਰ ਰੋਡ ਚੌੜਾ ਬਾਜ਼ਾਰ ਰੋਡ 1.7 ਕਿਲੋਮੀਟਰ ਇਹ ਕਲॉक ਟਾਵਰ ਤੋਂ ਬੁੱਢੇ ਨਾਲੇ ਤੱਕ ਕਲॉक ਟਾਵਰ ਤੋਂ ਬੁੱਢੇ ਨਾਲੇ ਤੱਕ ਇਸੇ ਤਰੀਕੇ ਕੁਮਾਰ ਮੰਡੀ ਰੋਡ ਕੁਮਾਰ ਮੰਡੀ ਰੋਡ ਲੁਧਿਆਣਾ ਰੋਡ ਮਲਹਾਰ ਰੋਡ ਅਤੇ ਕੇ ਆਈ ਪੀ ਐਸ ਮਾਰਕੀਟ ਕੇ ਐਸ ਕੇ ਆਈ ਪੀ ਐਸ ਮਾਰਕੀਟ ਲੂਪ ਫਾਰਾ ਲੂਪ ਇਹ ਹੈਗਾ ਫਾਰਾ ਚੌਂਕ ਤੋਂ ਆਰਤੀ ਸ੍ਰੀਮੇ ਤੱਕ ਇਹ ਲਗਭਗ 4.2 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਅਸੀਂ ਇਨੀਸ਼ੀਅਲੀ ਪਹਿਲੇ ਰੂਪ ਦੇ ਅੰਦਰ ਮਾਰਕ ਕੀਤੀਆਂ ਨੇ ਜਿਹੜੀਆਂ ਕਿ ਲੁਧਿਆਣਾ ਸ਼ਹਿਰ ਦੀਆਂ ਵੰਡ ਗਈਆਂ ਇਸ ਤੋਂ ਬਿਨਾ ਜਲੰਧਰ ਜਲੰਧਰ ਚ ਵੀ ਲਗਭਗ 12.5 ਕਿਲੋਮੀਟਰ ਦੀ ਗੱਲ ਆ 12.3 ਕਿਲੋਮੀਟਰ ਤੋਂ ਬਾਅਦ ਸੜਕਾਂ ਜਿਹੜੀਆਂ ਨੇ ਉਹ ਜਲੰਧਰ ਦੀਆਂ ਆਇਡੈਂਟੀਫਾਈ ਕੀਤੀਆਂ ਨੇ ਜਿਹਦੇ ਅੰਦਰ ਐਚ ਐਮ ਬੀ ਰੋਡ ਐਚ ਐਮ ਬੀ ਰੋਡ ਜਿਹੜੀ ਆ ਉਹ 3.4 ਕਿਲੋਮੀਟਰ ਖਾਸ ਕਰਕੇ ਜੇ ਮੈਂ ਅੱਗੇ ਫਰਦਰ ਗੱਲ ਕਰਾਂ ਮਕਸੂਦਾ ਚੌਂਕ ਤੋਂ ਜੇਲ੍ਹ ਚੌਂਕ ਤੱਕ ਇਹ ਜਿਹੜਾ ਐਚ ਐਮ ਬੀ ਰੋਡ ਆ ਮਕਸੂਦਾ ਚੌਂਕ ਤੋਂ ਜੇਲ੍ਹ ਚੌਂਕ ਤੱਕ 3.4 ਕਿਲੋਮੀਟਰ ਅ ਸੈਕੰਡ ਜਿਹੜੀ ਆ ਆਦਰਸ਼ ਨਗਰ ਰੋਡ ਤੋਂ ਟਾਂਡਾ ਰੋਡ ਆਦਰਸ਼ ਨਗਰ ਰੋਡ ਤੋਂ ਟਾਂਡਾ ਰੋਡ ਇਹ ਜੇਲ੍ਹ ਚੌਂਕ ਤੋਂ ਪਠਾਨਕੋਟ ਰੋਡ ਬਾਇਆ ਪੁਰਾਣਾ ਸ਼ਹਿਰ ਇਹ ਲਗਭਗ 4 1.4 ਕਿਲੋਮੀਟਰ ਯਾਨੀ ਕਿ ਡੇਢ ਕਿਲੋਮੀਟਰ ਦਾ ਲੰਬਾ ਇਹ ਸ਼ਹਿਰ ਦਾ ਫਾਸਲਾ ਇਸੇ ਤਰੀਕੇ ਪਠਾਨਕੋਟ ਰੋਡ 2.3 ਕਿਲੋਮੀਟਰ ਇਸ ਪਠਾਨਕੋਟ ਰੋਡ ਦੇ ਅੰਦਰ ਅੰਦਰੂਨੀ ਸ਼ਹਿਰ ਵਿੱਚ ਪੁਰਾਣੀ ਸਬਜ਼ੀ ਮੰਡੀ ਤੋਂ ਪੁਰਾਣੀ ਸਬਜ਼ੀ ਮੰਡੀ ਚੌਂਕ ਤੋਂ ਪਠਾਨਕੋਟ ਚੌਂਕ ਤੱਕ ਜਿਹੜਾ ਅਸੀਂ ਸ਼ਾਮਲ ਕੀਤਾ ਇਹਦੇ ਨਾਲ ਹੀ ਮਾਡਲ ਟਾਊਨ ਮਾਡਲ ਟਾਊਨ 메인 ਰੋਡ ਮਾਡਲ ਟਾਊਨ 메인 ਰੋਡ ਜਿਹੜੀ ਆ ਉਹ 2 ਕਿਲੋਮੀਟਰ ਨਕੋਦਰ ਜਲੰਧਰ ਵਾਲਾ ਰੋਡ ਜਿਹੜਾ ਉਹ 3.2 ਕਿਲੋਮੀਟਰ ਸੋ ਟੋਟਲ 12.3 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਨੇ ਉਹ ਅਸੀਂ ਜਲੰਧਰ ਦੀਆਂ ਆ ਆਈਡੈਂਟੀਫਾਈ ਕੀਤੀਆਂ ਨੇ ਜਿਹਦੇ ਅੰਦਰ ਸੜਕਾਂ ਜਿਹੜੀਆਂ ਨੇ ਉਹ ਬਿਸ਼ਪ ਪਤਰੀ ਵੰਡ ਗਈਆਂ ਜਿਨ੍ਹਾਂ ਦਾ ਡਿਜ਼ਾਈਨ ਜਿਹੜਾ ਬਿਸ਼ਪ ਪਤਰੀ ਆਰਕੀਟੈਕਚਰ ਤਿਆਰ ਕਰੂਗਾ ਜਿਨ੍ਹਾਂ ਦਾ ਠੇਕਾ ਜਿਹੜਾ ਕੰਟਰੈਕਟ ਜਿਹੜਾਗਾ ਉਹ 10 ਸਾਲ ਲਈ ਹੋਊਗਾ ਰੱਖ-ਰਖਾਓ ਦਾ ਮੇਨਟੇਨੈਂਸ ਦਾ ਔਰ ਜਿਹਦੇ ਅੰਦਰ ਵਰਲਡ ਕਲਾਸ ਸਟਰੀਟ ਲੈਟਾਂ ਹੋਣਗੀਆਂ ਜਿਹਦੇ ਅੰਦਰ ਵਰਲਡ ਕਲਾਸ ਫੁੱਟਪਾਥ ਹੋਣਗੇ ਜਿਹਦੇ ਅੰਦਰ ਮੈਂ ਸਮਝਦਾ ਫਲਾਵਰ ਦੀ ਗੱਲ ਕਰੀਏ ਜਾਂ ਬੂਟਿਆਂ ਦੀ ਗੱਲ ਕਰੀਏ ਬਾਗਬਾਨੀ ਦੀ ਗੱਲ ਕਰੀਏ ਉਹ ਵਰਲਡ ਕਲਾਸ ਹੋਣਗੀਆਂ ਯਾਨੀ ਕਿ ਜਦੋਂ ਤੁਸੀਂ ਉਹਨਾਂ ਗਲੀਆਂ ਵਿੱਚੋਂ ਲੰਘਿਆ ਕਰੋਗੇ ਤਾਂ ਤੁਸੀਂ ਇਸ ਗੱਲ ਲਈ ਸੋਚੋਗੇ ਕਿ ਹਾਂ ਸਾਡੇ ਸ਼ਹਿਰ ਵੀ ਸਾਡੇ ਸ਼ਹਿਰ ਦੀਆਂ ਗਲੀਆਂ ਵੀ ਸੜਕਾਂ ਵੀ ਜਿਹੜੀਆਂ ਨੇ ਉਹ ਬਿਸ਼ਪਦਰੀ ਬੜੀਆਂ ਨੇਗੀਆਂ ਇਹ ਆਈਡੀਆ ਮੈਂ ਸਮਝਦਾ ਬਹੁਤ ਵੱਡਾ ਆਈਡੀਆ ਆਮ ਆਦਮੀ ਪਾਰਟੀ ਦੀ ਸਰਕਾਰ ਦਾਗਾ ਇਹ ਬਹੁਤ ਵੱਡਾ ਕੰਮ ਜਿਹੜਾ ਉਹ ਸਰਕਾਰ ਨੇ ਪਹਿਲੀ ਵਾਰ ਪੰਜਾਬ 'ਚ ਅਸੀਂ ਕਦਮ ਚੁੱਕਿਆਗਾ ਸਾਡੀ ਸਰਕਾਰ ਨੇ ਚੁੱਕਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੁੱਕਿਆ ਸਰਦਾਰ ਭਗਵੰਤ ਸਿੰਘ ਮਾਹ ਜੀ ਨੇ ਚੁੱਕਿਆ ਨਹੀਂ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਸਰਕਾਰਾਂ ਪੰਜਾਬ 'ਚ ਬਣੀਆਂ ਪਰ ਲੇਕਿਨ ਕਿਸੇ ਨੇ ਵੀ ਪੰਜਾਬ ਨੂੰ ਵਿਸ਼ੇਪਤਰੀ ਸਹੂਲਤਾਂ ਦੇਣ ਦੇ ਲਈ ਕਦੇ ਸੋਚਿਆ ਤੱਕ ਨਹੀਂ ਪਰ ਲੇਕਿਨ ਆਮ ਆਦਮੀ ਪਾਰਟੀ ਨੇ ਇਹ ਸੋਚਿਆ ਕਿ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਬਿਸ਼ਪ ਪੱਦਰੀ ਸਹੂਲਤਾਂ ਦੇਵਾਂਗੇ ਬਿਸ਼ਪ ਪੱਦਰੀ ਜਿਹੜੀਆਂ ਬੇਸਿਕ ਰੋਡ ਹਨ ਇਸ ਤਰ੍ਹਾਂ ਉਹ ਬਣਾ ਕੇ ਦੇਵਾਂਗੇ